ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬਹਿਰੀਨ ਵਿੱਚ ਆਯੋਜਿਤ ਏਸ਼ੀਆਈ ਯੂਥ ਗੇਮਸ ਦੋ ਹਜ਼ਾਰ ਪੱਚੀ ਵਿੱਚ ਸੋਨ ਤਗਮਾ ਜਿੱਤਣ ਵਾਲੇ ਕਬੱਡੀ ਖਿਡਾਰੀਆਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਨੇ ਟੀਮ ਦੇ ਕਪਤਾਨ ਇਸ਼ਾਂਤ ਰਾਠੀ ਸਮੇਤ ਸਾਰੇ ਖਿਡਾਰੀਆਂ ਨੂੰ ਉਹਨਾਂ ਦੀ ਇਤਿਹਾਸਕ ਉਪਲਬਧੀ ਦੇ ਲਈ ਵਧਾਈ ਦਿੱਤੀ। ਮੁੱਖ ਮੰਤਰੀ ਨੇ ਕਿਹਾ ਕਿ ਕਬੱਡੀ ਖਿਡਾਰੀਆਂ ਦੀ ਇਹ ਜਿੱਤ, ਇਹ ਉਪਲਬਧੀ ਜਿਹੜੀ ਹੈ ਹਰਿਆਣਾ ਦੀ ਨਹੀਂ ਸਗੋਂ ਪੂਰੇ ਦੇਸ਼ ਦੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਸਰਕਾਰ ਦਾ ਮਕਸਦ ਹਰਿਆਣਾ ਨੂੰ ਸਿਰਫ ਭਾਰਤ ਦੀ ਖੇਡ ਰਾਜਧਾਨੀ ਹੀ ਨਹੀਂ ਬਲਕਿ ਇੱਕ ਵਿਸ਼ਵ ਪੱਧਰੀ ਖੇਡ ਕੇਂਦਰ ਦੇ ਵਜੋਂ ਵੀ ਸਥਾਪਿਤ ਕਰਨਾ ਹੈ। ਇਸ ਮੌਕੇ ਮੁੱਖ ਮੰਤਰੀ ਨੇ ਖਿਡਾਰੀਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵੀ ਵਧਾਈ ਦਿੱਤੀ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਫਤਿਹਾਬਾਦ ਵਿੱਚ ਪੰਚਨਦ ਸਦਨ ਦੇ ਭੂਤਲ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ। ਇਸ ਮੌਕੇ ਮੁੱਖ ਮੰਤਰੀ ਨੇ ਆਖਿਆ ਕਿ ਇਹ ਕੇਵਲ ਇੱਕ ਇਮਾਰਤ ਦਾ ਉਦਘਾਟਨ ਨਹੀਂ, ਸਗੋਂ ਇਹ ਸਾਡੀ ਸਾਂਝੀ ਯਾਦ, ਸਾਡੀ ਅਟੁੱਟ ਸੰਸਕ੍ਰਿਤੀ ਅਤੇ ਸਾਡੇ ਇਤਿਹਾਸ ਦਾ ਪ੍ਰਤੀਕ ਹੈ। ਹਰਿਆਣਾ ਦੀ ਨੌਜਵਾਨ ਪੀੜ੍ਹੀ ਇਤਿਹਾਸਕ ਵਿਰਾਸਤ ਅਤੇ ਸੱਭਿਆਚਾਰਕ ਮੁੱਲਾਂ ਨੂੰ ਅਪਣਾ ਸਕੇ ਅਤੇ ਪਿਛਲੀਆਂ ਘਟਨਾਵਾਂ ਤੋਂ ਸਿੱਖ ਲੈ ਸਕੇ, ਇਸ ਉਦੇਸ਼ ਦੇ ਨਾਲ ਹਰਿਆਣਾ ਸਰਕਾਰ ਉਹਨਾਂ ਸਾਰੇ ਥਾਵਾਂ ਨੂੰ ਵਿਕਸਿਤ ਕਰ ਰਹੀ ਹੈ ਜੋ ਪੁਰਾਤਨ ਰਵਾਇਤਾਂ ਅਤੇ ਲੋਕਾਂ ਦੇ ਭਰੋਸੇ ਦੇ ਨਾਲ ਜੁੜੀਆਂ ਹੋਈਆਂ ਨੇ। ਫਤਿਹਾਬਾਦ ਦਾ ਪੰਚਨਦ ਵੀ ਅਜਿਹਾ ਹੀ ਇੱਕ ਮਹੱਤਵਪੂਰਨ ਥਾਂ ਹੈ, ਜਿੱਥੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਨਵੇਂ ਪੰਚਨਦ ਸਦਨ ਦਾ ਉਦਘਾਟਨ ਕਰਕੇ ਇਸ ਨੂੰ ਲੋਕਾਂ ਨੂੰ ਸਮਰਪਿਤ ਕੀਤਾ। ਇਸ ਇਮਾਰਤ ਦੀ ਨੀਂਹ ਸਾਲ ਦੋ ਹਜ਼ਾਰ ਵੀਹ ਵਿੱਚ ਰੱਖੀ ਗਈ ਸੀ ਅਤੇ ਪੰਜ ਸਾਲ ਬਾਅਦ ਇਮਾਰਤ ਦੇ ਤਿਆਰ ਹੋਣ ਤੋਂ ਉਪਰੰਤ ਇਸ ਨੂੰ ਲੋਕ ਅਰਪਿਤ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਨੇ ਆਖਿਆ ਕਿ ਇਹ ਕੇਵਲ ਇੱਕ ਇਮਾਰਤ ਨਹੀਂ, ਸਗੋਂ ਇਹ ਸਾਡੀ ਸਾਂਝੀ ਯਾਦ, ਸਾਡੀ ਅਟੁੱਟ ਸੰਸਕ੍ਰਿਤੀ ਅਤੇ ਉਹਨਾਂ ਲੱਖਾਂ ਪੂਰਵਜਾਂ ਪ੍ਰਤੀ ਸ਼ਰਧਾ ਦਾ ਪ੍ਰਤੀਕ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਸਭ ਤੋਂ ਵੱਡੀ ਕੁਰਬਾਨੀ ਦਿੱਤੀ। ਉਹਨਾਂ ਕਿਹਾ ਕਿ ਪੰਚਨਦ ਦੀ ਧਰਤੀ ਉਹ ਧਰਤੀ ਹੈ ਜਿੱਥੇ ਵੱਖ-ਵੱਖ ਧਰਮ ਅਤੇ ਸੱਭਿਆਚਾਰਕ ਫਲੇ ਫੁੱਲੇ ਨੇ ਅਤੇ ਆਪਸੀ ਸਾਂਝ ਦੇ ਨਾਲ ਅੱਗੇ ਵਧੇ। ਇੱਥੋਂ ਦੀ ਰਹਿਣੀ ਸਹਿਣੀ, ਭਾਈਚਾਰਕ ਸਾਂਝ, ਮਹਿਮਾਨ ਨਵਾਜ਼ੀ ਅਤੇ ਮਿਹਨਤ ਪੂਰੇ ਸੰਸਾਰ ਦੇ ਵਿੱਚ ਮਸ਼ਹੂਰ ਹੈ, ਪਰ ਇਤਿਹਾਸ ਦੇ ਕੁਝ ਅਧਿਆਏ ਅਜਿਹੇ ਵੀ ਨੇ ਜੋ ਦਰਦ ਅਤੇ ਪੀੜ ਦੇ ਨਾਲ ਭਰੇ ਹੋਏ ਨੇ।
के पंचनद ट्रस्ट जो स्मारक है, ये एक प्रेरणा का केंद्र है हम सब के लिए, जो लगातार हमें एक प्रेरणा देता रहेगा। आज मुझे आने का यहाँ गौरव प्राप्त हुआ है। मैं इसके लिए सभी ट्रस्ट के पदाधिकारियों का दिल से आभार व्यक्त करता हूँ। और मैं आज यहाँ आया हूँ, मैं इकतीस लाख रुपया आज यहाँ पंचनद ट्रस्ट स्मारक को देकर, क्योंकि सबसे समृद्ध और सबसे पुरानी महान सभ्यताओं में से एक बनाया है, ये हमारे लिए गर्व की बात है। साथियों, इसी भूभाग को सदियों से पंजाब के नाम से जाना जाता रहा है और जो पांच आम और जो पांच आम या पांच नदियां का ये एक संगम है, ये हम सब के लिए बड़े गर्व की बात है। साथियों, यह पंचनद की भूमि है तहजीब, यहाँ का भाईचारा, यहाँ की मेहमान नवाजी और यहाँ की कर्मठता पूरे विश्व में ये प्रसिद्ध है। इतिहास के कुछ ऐसे अध्याय भी होते हैं जो दर्द और पीड़ा से भरे हुए होते हैं, उसको भी हम सब जानते हैं। साथियों, हम सब ने भुगता भी है, हम सब ने देखा भी है। हमारे बुजुर्ग हमारे बीच में जिन्होंने अपनी आंखों के सामने वो परिदृश्य देखा है। उन्नीस सौ सैंतालीस में देश का जब विभाजन के समय इस भूखंड पर दुनिया की विभीषण त्रासदी घटित हुई, ये हमारे बुजुर्ग बखूबी उसको जानते भी हैं और उन्होंने उसको देखा भी है।
ਇਸ ਵਿਸ਼ੇਸ਼ ਮੌਕੇ ਤੇ ਮੁੱਖ ਮੰਤਰੀ ਨੇ ਭਰੋਸਾ ਦਿਵਾਇਆ ਕਿ ਹਰਿਆਣਾ ਸਰਕਾਰ ਪੰਚਨਦ ਦੀ ਸੰਸਕ੍ਰਿਤੀ ਦੀ ਸੰਭਾਲ, ਉਸ ਦੇ ਵਿਕਾਸ ਅਤੇ ਵੰਡ ਦੀ ਭਿਆਨਕਤਾ ਦੇ ਨਾਲ ਜੁੜੇ ਇਤਿਹਾਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੇ ਇਸ ਮਹੱਤਵਪੂਰਨ ਕੰਮ ਦੇ ਵਿੱਚ ਪੰਚਨਦ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੀ ਰਹੇਗੀ। ਉਹਨਾਂ ਆਖਿਆ ਕਿ ਪੰਚਨਦ ਸਦਨ ਸਿਰਫ ਹਰਿਆਣਾ ਹੀ ਨਹੀਂ, ਸਗੋਂ ਪੂਰੇ ਦੇਸ਼ ਦੇ ਲਈ ਇੱਕ ਪ੍ਰੇਰਣਾ ਦਾ ਸਰੋਤ ਬਣੇਗਾ ਅਤੇ ਕੌਮੀ ਏਕਤਾ, ਸਮਾਜਿਕ ਸਾਂਝ ਅਤੇ ਸੱਭਿਆਚਾਰਕ ਵਿਰਾਸਤ ਨੂੰ ਹੋਰ ਮਜ਼ਬੂਤ ਕਰੇਗਾ।